ਸਤਿ ਸ਼੍ਰੀ ਅਕਾਲ ਜੀ, Nokriguru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਾਂਸਟੇਬਲ ਦਾ ਪੇਪਰ ਮਈ ਮਹੀਨੇ ਹੋਣ ਜਾ ਰਿਹਾ ਤੇ ਜੂਨ ਮਹੀਨੇ ਤੱਕ ਇਹ ਚੱਲੇਗਾ, ਠੀਕ ਆ। ਤੇ ਉਸੇ ਦੇ ਸਨਮੁਖ ਆਪਾਂ ਨੇ ਮੌਕ ਟੈਸਟ ਦੀ ਲੜੀ ਸ਼ੁਰੂ ਕੀਤੀ ਹੋਈ ਹੈ ਤੇ ਮੌਕ ਟੈਸਟ ਪੰਜ ਆਪਾਂ ਕਰਵਾ ਚੁੱਕੇ ਹਾਂ ਤੇ ਛੇਵਾਂ ਮੌਕ ਟੈਸਟ ਹੈਗਾ ਅੱਜ ਜੋ ਲੈ ਕੇ ਆਏ ਆਪਾਂ ਇਸ ਵੀਡੀਓ ਦੇ ਵਿੱਚ, ਠੀਕ ਆ। ਮੌਕ ਟੈਸਟ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਥੋੜ੍ਹੀ ਜਾਣਕਾਰੀ ਤੁਹਾਨੂੰ ਦੇ ਦਈਏ। ਆਪਣਾ ਚੈਨਲ Nokriguru, ਇਸ ਦੀ ਐਪ ਵੀ ਬਣੀ ਹੋਈ ਹੈ, ਠੀਕ ਆ। ਐਪ ਤੁਸੀਂ ਪਲੇ ਸਟੋਰ ਦੇ ਉੱਤੇ ਜਾ ਕੇ ਸਰਚ ਕਰ ਸਕਦੇ ਹੋ Nokriguru, ਅਤੇ ਆਪਣੇ ਨੰਬਰ ਤੋਂ ਵੀ ਲਿੰਕ ਲੈ ਸਕਦੇ ਹੋ ਐਪ ਡਾਊਨਲੋਡ ਕਰਨ ਦਾ। ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ ਆਪਣਾ, nine triple eight seven four three six eight nine, ਅਤੇ ਆਪਣਾ ਟੈਲੀਗ੍ਰਾਮ ਵੀ Nokriguru. ਜੇ ਤੁਸੀਂ ਐਪ ਡਾਊਨਲੋਡ ਕਰ ਲਓਗੇ, ਐਪ ਦੇ ਵਿੱਚ ਤੁਹਾਨੂੰ ਵੱਖੋ ਵੱਖਰੇ ਕੋਰਸਿਸ ਬਹੁਤ ਹੀ ਸਸਤੇ ਰੇਟ 'ਤੇ ਮਿਲਣਗੇ, ਜਿਵੇਂ ਪੁਰਾਣੇ ਪੇਪਰ ਸਿਰਫ ਤੇਰ੍ਹਾਂ ਰੁਪਏ ਦੇ ਵਿੱਚ। ਹੋਰ ਜਗ੍ਹਾ ਤੁਸੀਂ ਲੈਂਦੇ ਹੋ ਤਾਂ ਤੁਹਾਨੂੰ ਚਾਰ ਸੌ ਪੰਜ ਸੌ ਰੁਪਈਆ ਹੈ ਨਾ ਤਕਰੀਬਨ ਤਕਰੀਬਨ ਖਰਚਣਾ ਪੈਂਦਾ। ਇੱਥੇ ਤੇਰ੍ਹਾਂ ਰੁਪਏ ਦੇ ਵਿੱਚ ਪੁਰਾਣੇ ਪੇਪਰ ਸਿਰਫ ਤੇਰ੍ਹਾਂ ਰੁਪਏ ਦੇ ਵਿੱਚ, ਠੀਕ ਆ। ਅਤੇ ਉਸ ਤੋਂ ਇਲਾਵਾ ਜੇ ਤੁਸੀਂ ਮਹਾਪੈਕ ਲੈਣਾ ਚਾਹੁੰਦੇ, ਕਾਂਸਟੇਬਲ ਭਰਤੀ ਦਾ ਮਹਾਪੈਕ ਇੱਕ ਆਪਣੇ ਬਣਾ ਰੱਖਿਆ। ਮਹਾਪੈਕ ਸਿਲੇਬਸ ਦੇ ਅਕੋਰਡਿੰਗਲੀ, ਮਤਲਬ ਕਿ ਸਾਰੇ ਜਿੰਨੇ ਵੀ ਤੁਹਾਡੇ ਸਿਲੇਬਸ 'ਚ ਟੋਪਿਕ ਆ ਹਰੇਕ ਸਬਜੈਕਟ ਦੇ, ਉਹਨਾਂ ਦੇ ਸਾਰਿਆਂ ਦੇ ਐਮ ਸੀ ਕਿਊ ਡਿਟੇਲਡ ਇੱਕ ਮਹਾਪੈਕ 'ਚ ਬਣਾ ਰੱਖੇ ਆ। ਮੈਥ ਦੇ question solved, reasoning solved, Punjab G K, ਜੋ ਵੀ ਕਰੰਟ ਅਫੇਅਰ, ਸਾਰਾ ਕੁਛ ਉਸ ਦੇ ਵਿੱਚ ਹੈਗਾ, ਠੀਕ ਆ। ਜੇ ਇੱਕ ਜਗ੍ਹਾ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਸਿਰਫ ਮਹਾਪੈਕ ਦੇ ਜ਼ਰੀਏ ਕਰ ਸਕਦੇ ਹੋ। ਮਹਾਪੈਕ ਦਾ ਰੇਟ ਸਿਰਫ ਦੋ ਸੌ ਰੁਪਏ ਰੱਖਿਆ। ਪਿਛਲੀ ਵਾਰੀ ਇਸ ਦਾ ਰੇਟ ਚਾਰ ਸੌ ਸੀ, ਬੱਚਿਆਂ ਦੇ ਕਹਿਣ 'ਤੇ ਦੋ ਸੌ ਰੁਪਏ ਇਸ ਦਾ ਘਟਾ ਦਿੱਤਾ। ਵੈਸੇ ਬਾਰ੍ਹਾਂ ਸੌ ਇਸ ਦਾ ਉਹ ਪੂਰਾ ਰੇਟ ਆ, ਇਹ ਆਫਰ ਲਗਾ ਕੇ ਸਿਰਫ ਤੁਹਾਨੂੰ ਦੋ ਸੌ ਰੁਪਏ ਦਾ ਮਿਲ ਜਾਏਗਾ, ਠੀਕ ਆ। ਅਤੇ ਇਸ ਤੋਂ ਇਲਾਵਾ ਜੇ ਮੌਕ ਟੈਸਟ ਦੀ ਅੱਜ ਦੀ ਦੀ ਗੱਲ ਕਰੀਏ, ਇਹ ਇੰਗਲਿਸ਼ ਪੰਜਾਬੀ ਮੀਡੀਅਮ 'ਚ ਹੋਏਗਾ ਅਤੇ ਪੈਂਤੀ ਪ੍ਰਸ਼ਨ ਹੋਣਗੇ ਇਸ ਦੇ ਵਿੱਚ, ਠੀਕ ਆ। ਤੁਸੀਂ ਹਰੇਕ ਆਪਣੇ ਮੌਕ ਟੈਸਟ ਤੋਂ ਬਾਅਦ ਜਿਵੇਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਣੇ ਸਕੋਰ ਦੱਸ ਦਿਓ। ਇਸ ਮੌਕ ਟੈਸਟ ਦੇ ਵਿੱਚ ਵੀ ਲਾਸਟ 'ਤੇ ਤੁਸੀਂ ਆਪਣਾ ਸਕੋਰ ਦੱਸਣਾ ਕਿ ਤੁਹਾਡੇ ਕਿੰਨੇ ਨੰਬਰ ਬਣੇ, ਅਤੇ ਵੱਧ ਤੋਂ ਵੱਧ ਇਹ ਵੀਡੀਓ ਬੱਚਿਆਂ ਤੱਕ ਸ਼ੇਅਰ ਕਰਨੀ ਆ ਤਾਂ ਜੋ ਹੋਰ ਬੱਚੇ ਵੀ ਇਹ ਮੌਕ ਟੈਸਟ ਦੇਣ ਅਤੇ ਲਾਸਟ 'ਚ ਆਪਣੇ ਮਾਰਕਸ ਦੱਸ ਸਕਣ, ਆਪਣਾ ਸਕੋਰ ਦੱਸ ਸਕਣ ਵੀ ਉਹਨਾਂ ਦੇ ਕਿੰਨੇ ਸਕੋਰ ਆਇਆ ਇਸ ਮੌਕ ਟੈਸਟ ਦੇ ਵਿੱਚ। ਇਸ ਦਾ ਤੁਹਾਨੂੰ ਕੀ ਬੈਨੀਫਿਟ ਹੋਏਗਾ ਹੋਰ ਬੱਚਿਆਂ ਤੱਕ ਜੇ ਪਹੁੰਚੇਗਾ ਮੌਕ ਟੈਸਟ? ਇਸ ਦਾ ਇਹ ਬੈਨੀਫਿਟ ਆ ਕਿ ਤੁਹਾਨੂੰ ਪਤਾ ਲੱਗੇਗਾ ਕਿ ਹੋਰ ਬੱਚਿਆਂ ਦੇ ਕਿੰਨੇ ਨੰਬਰ ਆ ਰਹੇ ਆ ਇਸ ਮੌਕ ਟੈਸਟ 'ਚ, ਤੁਹਾਡੇ ਕਿੰਨੇ ਆ ਰਹੇ ਆ, ਤੁਹਾਡੀ ਕਿੰਨੀ ਤਿਆਰੀ ਆ, ਹੋਰ ਬੱਚਿਆਂ ਦੀ ਕਿੰਨੀ ਤਿਆਰੀ ਆ, ਠੀਕ ਆ। ਅਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਮੌਕ ਟੈਸਟ। ਪਹਿਲਾ ਪ੍ਰਸ਼ਨ ਆ ਗਿਆ, What is the primary objective of the Punjab Shagun Ashirwad Scheme? Punjab ਸ਼ਗਨ ਆਸ਼ੀਰਵਾਦ ਸਕੀਮ ਦਾ ਮੁੱਖ ਉਦੇਸ਼ ਕੀ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਜਲਦੀ ਤੋਂ ਜਲਦੀ ਉੱਤਰ ਦੇਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਆ। ਅਤੇ ਆਪਣਾ ਸਕੋਰ ਜੋੜਦੇ ਜਾਇਓ, ਜਿਹੜੇ ਸਹੀ ਨੰਬਰ ਤੁਹਾਡੇ ਹੋ ਗਏ, ਠੀਕ ਹੈ, ਲਾਸਟ 'ਤੇ ਦੱਸਣਾ ਕਮੈਂਟ ਬਾਕਸ 'ਚ ਕਮੈਂਟ ਕਰਕੇ ਤੁਹਾਡੇ ਕਿੰਨੇ ਨੰਬਰ ਬਣੇ। ਅਤੇ ਇਸ ਸਵਾਲ ਦਾ ਉੱਤਰ ਦੋਸਤੋ ਆਪਸ਼ਨ ਬੀ, ਠੀਕ ਆ, ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨਾ ਪੰਜਾਬ ਸ਼ਗਨ ਆਸ਼ੀਰਵਾਦ ਸਕੀਮ ਦਾ ਮੁੱਖ ਉਦੇਸ਼ ਸੀ, ਠੀਕ ਆ, ਜਾਂ ਮੁੱਖ ਉਦੇਸ਼ ਹੈ, ਠੀਕ ਆ। ਆਪਸ਼ਨ ਬੀ ਕਰੈਕਟ ਆ, to offer financial assistance for the marriage of daughters from the underprivileged families. ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। The Mai Bhago Vidya Scheme Cycle Scheme in Punjab primarily focus benefit which group? ਕਹਿੰਦੇ ਪੰਜਾਬ ਵਿੱਚ ਮਾਈ ਭਾਗੋ ਵਿੱਦਿਆ ਸਕੀਮ ਸਾਈਕਲ ਸਕੀਮ ਮੁੱਖ ਤੌਰ 'ਤੇ ਕਿਸ ਸਮੂਹ ਨੂੰ ਲਾਭ ਪਹੁੰਚਾਉਂਦੀ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ।
ਕਿਸ ਸਮੂਹ ਦੇ ਲਈ ਹੈ ਇਹ ਸਕੀਮ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਸਰਕਾਰੀ ਸਕੂਲ ਦੀਆਂ ਵਿਦਿਆਰਥਣਾਂ, ਨੌਵੀਂ ਤੋਂ ਬਾਰ੍ਹਵੀਂ ਜਮਾਤ ਦੀਆਂ ਜਿਹੜੀਆਂ ਵਿਦਿਆਰਥਣਾਂ, ਉਹਨਾਂ ਲਈ ਹੈ ਇਹ ਸਾਈਕਲ ਸਕੀਮ, ਜੋ ਮਤਲਬ ਕਿ ਨੌਵੀਂ ਤੋਂ ਬਾਰ੍ਹਵੀਂ ਤੱਕ ਦੀਆਂ ਬੱਚੀਆਂ, ਠੀਕ ਆ, ਮਾਈ ਭਾਗੋ ਵਿੱਦਿਆ ਸਕੀਮ ਰਾਹੀਂ ਉਹਨਾਂ ਨੂੰ ਸਾਈਕਲ ਦਿੱਤੇ ਜਾਂਦੇ ਆ, ਠੀਕ ਆ। ਅਤੇ ਅੱਗੇ ਆ ਗਿਆ ਪ੍ਰਸ਼ਨ ਤੀਜਾ, Which Punjab government scheme aims to supplement farmers' income by promoting rural stays and experiences? Punjab ਸਰਕਾਰ ਦੀ ਕਿਹੜੀ ਸਕੀਮ ਪੇਂਡੂ ਰਿਹਾਇਸ਼ ਅਤੇ ਤਜਰਬਿਆਂ ਨੂੰ ਉਤਸ਼ਾਹਤ ਕਰਕੇ ਕਿਸਾਨਾਂ ਦੀ ਆਮਦਨ ਨੂੰ ਵਧਾਉਣ ਦਾ ਮੁੱਖ ਉਦੇਸ਼ ਰੱਖਦੀ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option D, Punjab farm tourism scheme, ਠੀਕ ਹੈ, ਯਾਦ ਰੱਖਣਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ ਚੌਥਾ, Under the Punjab pension scheme for the eminent sports person, what is the generally the key eligibility criterion based sorry criterion besides being a resident of Punjab? ਉੱਘੇ ਖਿਡਾਰੀਆਂ ਲਈ ਪੰਜਾਬ ਪੈਨਸ਼ਨ ਸਕੀਮ ਦੇ ਤਹਿਤ ਪੰਜਾਬ ਦਾ ਵਸਨੀਕ ਹੋਣ ਤੋਂ ਇਲਾਵਾ ਆਮ ਤੌਰ 'ਤੇ ਮੁੱਖ ਯੋਗਤਾ ਮਾਪਦੰਡ ਕੀ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਉੱਤਰ ਦੇ ਸਕਦੇ ਹੋ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਮਾਨਤਾ ਪ੍ਰਾਪਤ ਅੰਤਰਰਾਸ਼ਟਰੀ ਰਾਸ਼ਟਰੀ ਖੇਡ ਮੁਕਾਬਲੇ ਜਿਵੇਂ ਕਿ ਓਲੰਪਿਕ, ਏਸ਼ੀਅਨ ਆਦਿ, ਏਸ਼ੀਅਨ ਖੇਡਾਂ ਆਦਿ ਵਿੱਚ ਤਗਮੇ ਜਿੱਤੇ ਹੋਣੇ ਚਾਹੀਦੇ ਤੁਹਾਡੇ। ਇਸ ਨਾਲ ਤੁਸੀਂ ਪੰਜਾਬ ਪੈਨਸ਼ਨ ਸਕੀਮ ਦੇ ਤਹਿਤ ਮਤਲਬ ਕਿ ਆਪਣੇ ਆਪ ਨੂੰ ਪੈਨਸ਼ਨ ਲਗਵਾ ਸਕਦੇ ਹੋ ਉੱਘੇ ਖਿਡਾਰੀਆਂ ਦੇ ਤੌਰ 'ਤੇ, ਠੀਕ ਆ। ਇਸ ਦਾ ਉੱਤਰ ਆਪਸ਼ਨ ਬੀ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਪ੍ਰਸ਼ਨ ਪੰਜਵਾਂ ਆ ਗਿਆ, The free bus travel scheme launched by Punjab government is exclusively for whom? ਕਹਿੰਦੇ ਪੰਜਾਬ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਮੁਫਤ ਬੱਸ ਯਾਤਰਾ ਸਕੀਮ ਵਿਸ਼ੇਸ਼ ਤੌਰ 'ਤੇ ਕਿਸ ਦੇ ਲਈ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਸੀ, ਪੰਜਾਬ ਦੀਆਂ ਸਾਰੀਆਂ ਮਹਿਲਾ ਜੋ ਵਸਨੀਕ ਆ ਪੰਜਾਬ ਦੀਆਂ ਮਹਿਲਾਵਾਂ, ਉਹਨਾਂ ਲਈ ਇਹ ਮੁਫਤ ਬੱਸ ਯਾਤਰਾ ਸਕੀਮ, ਠੀਕ ਆ, ਜੋ ਬਹੁਤ ਹੀ ਚਰਚਾ 'ਚ ਰਹਿ ਰਹੀ ਆ। ਅਤੇ ਉਸ ਤੋਂ ਬਾਅਦ ਅੱਗੇ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। The bus Punjab bed and breakfast scheme primarily encourages home owners to offer what? Punjab ਬੈ ਬੈੱਡ ਐਂਡ ਬ੍ਰੇਕਫਾਸਟ ਸਕੀਮ ਮੁੱਖ ਤੌਰ 'ਤੇ ਘਰ ਮਾਲਕਾਂ ਨੂੰ ਕੀ ਪੇਸ਼ ਕਰਨ ਲਈ ਉਤਸ਼ਾਹਤ ਕਰਦੀ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ।
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਸੈਲਾਨੀਆਂ ਨੂੰ ਉਹਨਾਂ ਦੇ ਘਰਾਂ ਵਿੱਚ ਸਸਤੀ ਰਿਹਾਇਸ਼ ਅਤੇ ਨਾਸ਼ਤਾ ਪ੍ਰੋਵਾਈਡ ਕਰਾਉਣਾ। ਇਹ ਸਕੀਮ ਹੈ ਪੰਜਾਬ ਦੀ Punjab Bed and Breakfast Scheme, ਠੀਕ ਆ। ਸੈਲਾਨੀਆਂ ਲਈ, ਠੀਕ ਆ, ਬਣਾਈ ਹੋਈ ਸਕੀਮ ਹੈ, ਉਹਨਾਂ ਨੂੰ ਘਰ 'ਤੇ ਸਸਤੀ ਰਿਹਾਇਸ਼ ਅਤੇ ਨਾਸ਼ਤਾ ਪ੍ਰੋਵਾਈਡ ਕਰਾਉਣਾ। ਪ੍ਰਸ਼ਨ ਸੱਤਵਾਂ ਆ ਗਿਆ। What is the current financial assistance amount provided under Punjab Ashirwad Scheme? ਕਹਿੰਦੇ ਪੰਜਾਬ ਆਸ਼ੀਰਵਾਦ ਸਕੀਮ ਤਹਿਤ ਮੌਜੂਦਾ ਵਿੱਤੀ ਸਹਾਇਤਾ ਰਾਸ਼ੀ ਕਿੰਨੀ ਹੈ? ਕਿੰਨੀ ਰਾਸ਼ੀ ਦਿੱਤੀ ਜਾਂਦੀ ਹੈ ਪੰਜਾਬ ਆਸ਼ੀਰਵਾਦ ਸਕੀਮ ਤਹਿਤ? ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਇਸ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਇਕਵੰਜਾ ਹਜ਼ਾਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। Which department primarily manages the Punjab Bed and Breakfast Farm Tourism Scheme? ਕਿਹੜਾ ਪੰਜਾਬ ਮੁੱਖ ਤੌਰ 'ਤੇ ਪੰਜਾਬ ਬੈੱਡ ਐਂਡ ਬ੍ਰੇਕਫਾਸਟ ਅਤੇ ਫਾਰਮ ਟੂਰਿਜ਼ਮ ਸਕੀਮ ਦਾ ਪ੍ਰਬੰਧਨ ਕਰਦਾ ਹੈ? ਠੀਕ ਆ, ਉਹੀ ਜਿਹੜੀ ਉੱਪਰ ਸਕੀਮ ਆਪਾਂ ਨੇ ਪੜ੍ਹੀ ਆ, ਜਿਹਦੇ ਤਹਿਤ ਸੈਲਾਨੀਆਂ ਨੂੰ ਸਸਤਾ ਰਿਹਾਇਸ਼ ਅਤੇ ਖਾਣਾ ਪ੍ਰੋਵਾਈਡ ਕਰਾਉਣਾ, ਨਾਸ਼ਤਾ, ਠੀਕ ਆ। ਅਤੇ ਇਹ ਕਿਹੜੇ ਡਿਪਾਰਟਮੈਂਟ ਨਾਲ ਲਿੰਕਡ ਆ, ਠੀਕ ਆ, ਇਹ ਸਕੀਮ? ਅਤੇ ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਉੱਤਰ ਦੇ ਸਕਦੇ ਹੋ। ਅਤੇ ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਜੇ ਤੁਸੀਂ ਪ੍ਰੋਪਰ ਪੜ੍ਹਨਾ ਚਾਹੁੰਦੇ ਹੋ, ਪੇਪਰ ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਮਹਾਪੈਕ ਲੈਣਾ ਬਹੁਤ ਹੀ ਜ਼ਰੂਰੀ ਆ, ਠੀਕ ਆ। ਮਹਾਪੈਕ ਸਿਲੇਬਸ ਦੇ ਅਕੋਰਡਿੰਗਲੀ ਬਣਿਆ ਹੋਇਆ, ਤੁਸੀਂ ਖੁਦ ਇੱਕ ਜਗ੍ਹਾ ਤੋਂ ਪੜ੍ਹਨਾ, ਤੁਹਾਨੂੰ ਬਹੁਤ ਵਧੀਆ ਲੱਗੇਗਾ ਕਿ ਇੱਕ ਜਗ੍ਹਾ ਸਾਰਾ ਮਟੀਰੀਅਲ ਇਕੱਠਾ ਮਿਲ ਗਿਆ ਸਾਨੂੰ, ਠੀਕ ਆ। ਬਾਕੀ ਮਹਾਪੈਕ ਦੀ ਪ੍ਰਾਈਸ ਸਿਰਫ ਦੋ ਸੌ ਰੁਪਏ, ਨਾ ਮਾਤਰ ਪ੍ਰਾਈਸ ਇਸ ਨੂੰ ਕਹਿ ਸਕਦੇ ਆਪਾਂ, ਠੀਕ ਆ। ਬੱਚੇ ਖੜ੍ਹੇ ਖੜ੍ਹੇ ਖਰਚ ਦਿੰਦੇ ਦੋ ਸੌ ਰੁਪਈਏ, ਠੀਕ ਆ। ਪੁਰਾਣੇ ਪੇਪਰ ਵੀ ਮਿਲ ਜਾਣਗੇ ਤੁਹਾਨੂੰ ਸਿਰਫ ਤੇਰ੍ਹਾਂ ਰੁਪਏ ਦੇ ਵਿੱਚ, ਜੇ ਪੁਰਾਣੇ ਪੇਪਰ ਲੈਣੇ ਆ, ਕੋਈ ਜ਼ਿਆਦਾ ਪੈਸੇ ਨਾ ਇੱਧਰ ਉੱਧਰ ਖਰਾਬ ਕਰਿਓ, ਠੀਕ ਆ। ਬਾਕੀ ਦੋ ਸੌ ਰੁਪਏ ਦੇ ਵਿੱਚ ਜੇ ਤੁਹਾਨੂੰ ਕਿਤੋਂ ਵੀ ਕੁਛ ਮਿਲਦਾ ਪੜ੍ਹਨੇ ਨੂੰ ਵਧੀਆ ਮਟੀਰੀਅਲ ਆਪਣੇ ਨਾਲ, ਤਾਂ ਤੁਸੀਂ ਉਹ ਵੀ ਲੈ ਲਿਓ। ਆਪਾਂ ਨਹੀਂ ਕਹਿੰਦੇ ਆਪਣਾ ਮਹਾਪੈਕ ਲੈਣਾ, ਕਾਂਸਟੇਬਲ ਮਹਾਪੈਕ, ਹੋਰ ਕਿਤੋਂ ਵੀ ਮਿਲਦਾ ਉਹ ਲੈ ਲਿਓ, ਪਰ ਕਾਂਸਟੇਬਲ ਮਹਾਪੈਕ ਆਪਾਂ ਤਾਂ ਸਿਲੇਬਸ ਦੇ ਅਕੋਰਡਿੰਗਲੀ ਮੱਦੇਨਜ਼ਰ ਰੱਖਦੇ ਹੋਏ ਬਣਾਇਆ ਹੈ, ਠੀਕ ਆ, ਇੱਕ ਜਗ੍ਹਾ ਪੜ੍ਹਨ ਲਈ ਤੁਹਾਨੂੰ। ਇਸ ਸਵਾਲ ਦਾ ਉੱਤਰ ਹੈ ਦੋਸਤੋ option C, Department of Tourism and Cultural Affairs, ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲੇ ਵਿਭਾਗ ਨਾਲ ਲਿੰਕਡ ਹੈਗੀ ਹੈ ਇਹ ਸਕੀਮ। ਪ੍ਰਸ਼ਨ ਨੌਵਾਂ, The power to create a new state or alter the boundaries of existing states rest with the। ਨਵਾਂ ਰਾਜ ਬਣਾਉਣ ਜਾਂ ਮੌਜੂਦਾ ਰਾਜ ਦੀਆਂ ਹੱਦਾਂ ਬਦਲਣ ਦੀ ਸ਼ਕਤੀ ਕਿਸ ਕੋਲ ਹੈ? ਚਾਰੇ ਆਪਸ਼ਨ ਆ ਤੁਹਾਡੇ, ਸੌਰੀ, ਉੱਤਰ ਵੀ ਦੇ ਗਿਆ ਤੁਹਾਨੂੰ, ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਪਾਰਲੀਮੈਂਟ, ਸੰਸਦ, ਠੀਕ ਆ। ਪਾਰਲੀਮੈਂਟ, ਸੰਸਦ ਕੋਲ ਪਾਵਰ ਆ ਨਵਾਂ ਰਾਜ ਬਣਾਉਣ ਜਾਂ ਮੌਜੂਦਾ ਰਾਜ ਦੀਆਂ ਹੱਦਾਂ ਬਦਲਣ ਦੀ ਸ਼ਕਤੀ, ਠੀਕ ਹੈ। ਪ੍ਰਸ਼ਨ ਅਗਲਾ ਦਸਵਾਂ, Article ਚਾਲੀ of the Indian Constitution deals with। ਭਾਰਤੀ ਸੰਵਿਧਾਨ ਦਾ ਅਨੁਛੇਦ ਚਾਲੀ ਕਿਸ ਨਾਲ ਸੰਬੰਧਿਤ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ।
ਇਸ ਸਵਾਲ ਦਾ ਉੱਤਰ option B, Organisation of Village Panchayat, gram panchayat ਦਾ ਸੰਗਠਨ, ਠੀਕ ਆ। ਆਰਟੀਕਲ ਚਾਲੀ ਇਸ ਨਾਲ ਸੰਬੰਧਿਤ ਹੈ। ਪ੍ਰਸ਼ਨ ਗਿਆਰ੍ਹਵਾਂ, State Election Commission conducts election for? ਰਾਜ ਚੋਣ ਕਮਿਸ਼ਨ ਕਿਸ ਦੀਆਂ ਚੋਣਾਂ ਕਰਵਾਉਂਦਾ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਪੰਚਾਇਤ ਅਤੇ ਮਿਊਨਿਸਪੈਲਿਟੀ ਦੀਆਂ ਪੰਚਾਇਤਾਂ ਅਤੇ ਨਗਰ ਪਾਲਿਕਾਵਾਂ ਦੀਆਂ ਚੋਣਾਂ ਕਰਵਾਉਂਦਾ ਹੈ, ਠੀਕ ਆ। ਪ੍ਰਸ਼ਨ ਬਾਰ੍ਹਵਾਂ ਆ ਗਿਆ, Which Constitutional Amendment Act introduced the Goods and Service Tax? ਕਿਸ ਸੰਵਿਧਾਨਿਕ ਸੋਧ ਐਕਟ ਨੇ ਵਸਤੂਆਂ ਅਤੇ ਸੇਵਾਵਾਂ ਟੈਕਸ ਦੀ ਸ਼ੁਰੂਆਤ ਕੀਤੀ? ਆਪਸ਼ਨਾਂ ਦੇਖੀ ਜਾਇਓ, ਨਾਲ ਨਾਲ ਉੱਤਰ ਆਪਣੇ ਲਿਖਦੇ ਜਾਇਓ। ਲਾਸਟ 'ਚ ਕਮੈਂਟ ਬਾਕਸ 'ਚ ਕਮੈਂਟ ਕਰਕੇ ਤੁਸੀਂ ਇਹ ਦੱਸਣਾ ਕਿ ਤੁਹਾਡੇ ਕਿੰਨੇ ਸਕੋਰ ਬਣਿਆ, ਕਿੰਨੇ ਮਾਰਕਸ ਆਏ ਤੁਹਾਡੇ ਪੈਂਤੀ ਕੁਐਸਚਨਾਂ 'ਚੋਂ, ਠੀਕ ਆ। ਅਤੇ ਹੋਰ ਬੱਚਿਆਂ ਤੱਕ ਵੀ ਵੀਡੀਓ ਪਹੁੰਚਾਉਣੀ ਆ। ਇਸ ਸਵਾਲ ਦਾ ਉੱਤਰ ਆਪਸ਼ਨ ਬੀ, ਇੱਕ ਸੌ ਇੱਕ ਅਮੈਂਡਮੈਂਟ ਐਕਟ, ਇੱਕ ਸੌ ਇੱਕਵਾਂ ਸੋਧ ਐਕਟ। ਪ੍ਰਸ਼ਨ ਤੇਰ੍ਹਵਾਂ ਦੀ ਗੱਲ ਕਰਦੇ ਹਾਂ ਆਪਾਂ। The concept of the welfare state is included in which part of the Indian Constitution? ਕਲਿਆਣਕਾਰੀ ਰਾਜ ਦਾ ਸੰਕਲਪ ਭਾਰਤੀ ਸੰਵਿਧਾਨ ਦੇ ਕਿਸ ਭਾਗ ਵਿੱਚ ਸ਼ਾਮਲ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option C, Directive Principles of State Policy part ਚਾਰ, ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਭਾਗ ਚਾਰ ਦੇ ਵਿੱਚ ਸਥਾਪਿਤ ਹੈ ਵੈਲਫੇਅਰ ਸਟੇਟ, ਠੀਕ ਆ, ਕਲਿਆਣਕਾਰੀ ਰਾਜ ਦਾ ਸੰਕਲਪ। ਪ੍ਰਸ਼ਨ ਚੌਦ੍ਹਵੇਂ ਤੇ ਚੱਲਦੇ ਹਾਂ। Who appoints the Advocate General of the state? ਰਾਜ ਦੇ ਐਡਵੋਕੇਟ ਜਨਰਲ ਦੀ ਨਿਯੁਕਤੀ ਕੌਣ ਕਰਦਾ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option B, Governor of the state, ਰਾਜ ਦਾ ਰਾਜਪਾਲ, ਠੀਕ ਆ। ਰਾਜ ਦਾ ਰਾਜਪਾਲ ਰਾਜ ਦੇ ਐਡਵੋਕੇਟ ਜਨਰਲ ਦੀ ਨਿਯੁਕਤੀ ਕਰਦਾ ਹੈ। ਪ੍ਰਸ਼ਨ ਪੰਦਰਵੇਂ ਤੇ ਚੱਲਦੇ ਹਾਂ। What is the term of office for the Chief Election Commissioner of India? Bharat ਦੇ ਮੁੱਖ ਚੋਣ ਕਮਿਸ਼ਨਰ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਉੱਤਰ ਦੇ ਸਕਦੇ ਹੋ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਛੇ ਸਾਲ ਜਾਂ ਪੈਂਹਠ ਸਾਲ, ਠੀਕ ਆ। ਆਪਸ਼ਨ ਬੀ ਕਰੈਕਟ ਆ, ਮਤਲਬ ਛੇ ਸਾਲ ਜਾਂ ਪੈਂਹਠ ਸਾਲ ਦੀ ਉਮਰ ਤੱਕ, ਜੋ ਵੀ ਪਹਿਲਾਂ ਹੋਵੇ, ਇਹ ਚੀਫ ਇਲੈਕਸ਼ਨ ਕਮਿਸ਼ਨਰ, ਮੁੱਖ ਚੋਣ ਕਮਿਸ਼ਨਰ ਦਾ ਭਾਰਤ ਦਾ, ਉਸ ਦਾ ਕਾਰਜਕਾਲ ਹੁੰਦਾ ਹੈ। ਉਸ ਤੋਂ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। Which article of the Constitution empowers the Parliament to amend the Constitution? ਸੰਵਿਧਾਨ ਦਾ ਕਿਹੜਾ ਅਨੁਛੇਦ ਸੰਸਦ ਨੂੰ ਸੰਵਿਧਾਨ ਵਿੱਚ ਸੋਧ ਕਰਨ ਦਾ ਅਧਿਕਾਰ ਦਿੰਦਾ ਹੈ? ਉੱਤਰ ਤੁਸੀਂ ਦੱਸਣਾ ਹੈ। ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ।
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਰਟੀਕਲ ਤਿੰਨ ਸੌ ਅਠਾਹਠ, option D ਦਾ ਕਰੈਕਟ ਆਨਸਰ ਆ, ਠੀਕ ਆ। ਤਿੰਨ ਸੌ ਅਠਾਹਠ ਤਹਿਤ ਆਰਟੀਕਲ ਦੇ ਮਤਲਬ ਸੰਵਿਧਾਨ ਦੇ ਵਿੱਚ ਸੰਸ਼ੋਧਨ ਕੀਤੀ ਜਾ ਸਕਦੀ ਹੈ, ਠੀਕ ਆ। ਪ੍ਰਸ਼ਨ ਆ ਗਿਆ ਸਤਾਰਵਾਂ, The concept of fundamental duties in Indian Constitution was inspired by the Constitution of which country? ਭਾਰਤੀ ਸੰਵਿਧਾਨ ਵਿੱਚ ਮੌਲਿਕ ਕਰਤੱਵਾਂ ਦਾ ਸੰਕਲਪ ਕਿਸ ਦੇਸ਼ ਦੇ ਸੰਵਿਧਾਨ ਤੋਂ ਪ੍ਰੇਰਿਤ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਉੱਤਰ ਦੇ ਸਕਦੇ ਹੋ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਸਾਬਕਾ ਯੂ ਐਸ ਐਸ ਆਰ, ਮਤਲਬ former U S S R, Soviet Union ਜਿਹਨੂੰ ਕਹਿ ਦਿੰਦੇ ਆ, ਠੀਕ ਆ, ਜਿਹੜਾ ਕਿ ਰਸ਼ੀਆ ਹੋ ਗਿਆ, ਤੇ ਮਤਲਬ ਉਸ ਦੇ ਸੰਵਿਧਾਨ ਤੋਂ ਇਹ ਲਿਆ ਗਿਆ ਸੀ ਫੰਡਾਮੈਂਟਲ ਡਿਊਟੀਜ਼ ਦਾ ਕੰਸੈਪਟ ਆਪਣੇ ਸੰਵਿਧਾਨ 'ਚ। ਤਾਂ ਹੀ ਆਪਣਾ ਸੰਵਿਧਾਨ ਇੰਨਾ ਵਿਸ਼ਾਲ ਆ ਕਿ ਇਸ ਇਸ ਦੇ ਵਿੱਚ ਅਲੱਗ-ਅਲੱਗ ਦੇਸ਼ਾਂ ਦੀਆਂ ਜੋ ਵਧੀਆ ਵਿਸ਼ੇਸ਼ ਚੀਜ਼ਾਂ ਸੀ, ਉਹ ਆਪਣੇ ਅਡੋਪਟ ਕਰ ਲਈਆਂ ਆਪਣੇ ਸੰਵਿਧਾਨ ਦੇ ਵਿੱਚ। Residuary powers of legislation under the Indian Constitution rest with? ਭਾਰਤੀ ਸੰਵਿਧਾਨ ਅਧੀਨ ਕਾਨੂੰਨ ਬਣਾਉਣ ਦੀ ਬਕਾਇਆ ਸ਼ਕਤੀਆਂ ਕਿਸ ਕੋਲ ਹਨ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਰੈਜ਼ੀਡੂਰੀ ਪਾਵਰ ਕਿਹੜੀਆਂ ਹੁੰਦੀਆਂ? ਜਿਵੇਂ ਤਿੰਨ ਲਿਸਟਾਂ ਬਣੀਆਂ ਹੋਈਆਂ ਆਪਣੀਆਂ, ਸਟੇਟ ਲਿਸਟ, ਠੀਕ ਆ, ਯੂਨੀਅਨ ਲਿਸਟ ਅਤੇ ਇੱਕ ਕਨਕਰੈਂਟ ਲਿਸਟ। ਜੇ ਕੁਝ ਸ਼ਕਤੀਆਂ ਰਹਿ ਜਾਂਦੀਆਂ, ਮਤਲਬ ਕਿ ਵੀ ਕੋਈ ਮਤਲਬ ਕੁਝ ਸਬਜੈਕਟ ਇੱਦਾਂ ਦੇ ਰਹਿ ਜਾਂਦੇ ਆ, ਕੁਝ ਵਿਸ਼ੇ ਇੱਦਾਂ ਦੇ ਰਹਿ ਜਾਂਦੇ ਜਿਨ੍ਹਾਂ 'ਤੇ ਕਾਨੂੰਨ ਵੀ, ਕੇਂਦਰ ਵੀ ਕਾਨੂੰਨ ਨਹੀਂ ਬਣਾ ਰਿਹਾ ਅਤੇ ਰਾਜ ਵੀ ਕਾਨੂੰਨ ਨਹੀਂ ਬਣਾ ਰਿਹਾ, ਠੀਕ ਆ, ਤਾਂ ਪਾਵਰ ਕਿਸ ਕੋਲ ਚਲ ਜਾਂਦੀ ਉਸਦੀ ਆਟੋਮੈਟਿਕਲੀ? ਇਸ ਸਵਾਲ ਦਾ ਉੱਤਰ ਹੈਗਾ ਉਹ ਤਾਂ ਪਾਰਲੀਮੈਂਟ, ਠੀਕ ਆ, ਸੰਸਦ, ਠੀਕ ਆ। ਸੰਸਦ ਮਤਲਬ ਕਿ ਉਸ ਉੱਤੇ ਕਾਨੂੰਨ ਬਣਾ ਸਕਦਾ ਉਸ ਵਿਸ਼ੇ ਦੇ ਉੱਤੇ, ਠੀਕ ਆ। ਵਿਸ਼ੇ ਕਿਹੜੇ ਆ? ਜਿਵੇਂ ਖੇਤੀਬਾੜੀ ਹੁੰਦਾ, ਐਜੂਕੇਸ਼ਨ ਹੋ ਗਿਆ, ਇਹ ਸਾਰੇ ਵਿਸ਼ੇ ਆ, ਠੀਕ ਆ। ਇੱਦਾਂ ਦੇ ਵਿਸ਼ੇ ਹੁੰਦੇ ਆ ਅਲੱਗ-ਅਲੱਗ ਅਤੇ ਜਿਨ੍ਹਾਂ 'ਤੇ ਕਾਨੂੰਨ ਬਣਦਾ। ਸਟੇਟ ਦੇ ਅਲੱਗ ਵਿਸ਼ੇ ਇਹਨਾਂ ਨੇ ਵੰਡੇ ਹੋਏ ਆ ਆਪਣੇ ਸੰਵਿਧਾਨ ਦੇ ਵਿੱਚ ਅਤੇ ਕੇਂਦਰ ਲੈਵਲ 'ਤੇ ਅਲੱਗ ਵੰਡੇ ਹੋਏ ਆ, ਠੀਕ ਆ। ਅਤੇ ਰੈਜ਼ੀਡੂਰੀ ਪਾਵਰ ਜੋ ਬਚ ਗਏ ਵਿਸ਼ੇ, ਉਹਨਾਂ ਦੀ ਗੱਲ ਕੀਤੀ ਗਈ ਆ, ਉਹਨਾਂ ਉੱਤੇ ਵੀ ਪਾਰਲੀਮੈਂਟ, ਸੰਸਦ ਸੰਵਿਧਾਨ ਮਤਲਬ ਕਿ ਕੋਈ ਵੀ ਕਾਨੂੰਨ ਬਣਾ ਸਕਦਾ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਪ੍ਰਸ਼ਨ ਉੱਨੀਵਾਂ, the right to property was removed from the list of fundamental rights by which amendment? ਸੰਪਤੀ ਦੇ ਅਧਿਕਾਰ ਨੂੰ ਕਿਸ ਸੋਧ ਦੁਆਰਾ ਮੌਲਿਕ ਅਧਿਕਾਰਾਂ ਦੀ ਸੂਚੀ ਵਿੱਚੋਂ ਹਟਾ ਦਿੱਤਾ ਗਿਆ ਸੀ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈ ਦੋਸਤੋ ਚੁਤਾਲੀਵਾਂ ਅਮੈਂਡਮੈਂਟ। ਚੁਤਾਲੀਵੀਂ ਸੋਧ ਨਾਲ ਰਾਈਟ ਟੂ ਪ੍ਰਾਪਰਟੀ, ਸੰਪਤੀ ਦੇ ਅਧਿਕਾਰ ਨੂੰ ਮੌਲਿਕ ਅਧਿਕਾਰਾਂ ਦੀ ਸੂਚੀ ਵਿੱਚੋਂ ਹਟਾ ਦਿੱਤਾ ਗਿਆ ਸੀ। ਪ੍ਰਸ਼ਨ ਵੀਹਵਾਂ ਆ ਗਿਆ, Who is considered the first law officer of the Government of India? Bharat ਸਰਕਾਰ ਦਾ ਪਹਿਲਾ ਕਾਨੂੰਨ ਅਧਿਕਾਰੀ ਕਿਸ ਨੂੰ ਮੰਨਿਆ ਜਾਂਦਾ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ।
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਭਾਰਤ ਦਾ ਅਟਾਰਨੀ ਜਨਰਲ, ਠੀਕ ਹੈ। ਭਾਰਤ ਦੇ ਅਟਾਰਨੀ ਜਨਰਲ ਨੂੰ ਭਾਰਤ ਦਾ ਸਭ ਤੋਂ ਪਹਿਲਾ ਕਾਨੂੰਨੀ ਅਧਿਕਾਰੀ ਮੰਨਿਆ ਜਾਂਦਾ ਹੈ, ਠੀਕ ਹੈ। ਆਪਸ਼ਨ ਸੀ ਕਰੈਕਟ ਆ। ਪ੍ਰਸ਼ਨ ਇੱਕੀਵਾਂ ਆ ਗਿਆ, The subject like police and public order are listed under which list of the seventh schedule of the Constitution? ਜਿਵੇਂ ਉੱਪਰ ਆਪਣੇ ਵਿਸ਼ਿਆਂ ਦੀ ਗੱਲ ਕੀਤੀ ਹੈ ਨਾ, ਉੱਦਾਂ ਹੀ ਪੁਲਿਸ ਅਤੇ ਜਨਤਕ ਵਿਵਸਥਾ ਇਹ ਦੋ ਵਿਸ਼ੇ ਆ, ਮਤਲਬ ਕਿ ਸੰਵਿਧਾਨ ਦੀ ਸੱਤਵੀਂ ਅਨੁਸੂਚੀ ਵਿੱਚ ਕਿਹੜੀ ਸੂਚੀ ਅਧੀਨ ਦਰਜ ਹਨ? ਇਹ ਪੁੱਛਿਆ ਗਿਆ ਕਿ ਪੁਲਿਸ ਅਤੇ ਜਨਤਕ ਵਿਵਸਥਾ ਕਿਸ ਸੂਚੀ ਦੇ ਵਿੱਚ ਦਰਜ ਆ, ਰਾਜ ਦੀ ਸੂਚੀ 'ਚ ਜਾਂ ਕੇਂਦਰ ਦੀ ਸੂਚੀ 'ਚ ਜਾਂ ਜਿਹੜੀ ਸਮਵਰਤੀ ਸੂਚੀ ਹੈ ਜਿਹਦੇ ਉੱਤੇ ਦੋਨੋਂ ਕਾਨੂੰਨ ਬਣਾ ਸਕਦੀਆਂ ਰਾਜ ਅਤੇ ਕੇਂਦਰ, ਉਸ ਦੇ ਵਿੱਚ। ਚਾਰੇ ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਦੱਸ ਸਕਦੇ ਹੋ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ ਹੋਏਗਾ, ਸਟੇਟ ਲਿਸਟ, ਰਾਜ ਸੂਚੀ, ਠੀਕ ਆ। ਰਾਜ ਸੂਚੀ ਕਾਨੂੰਨ ਬਣਾ ਸਕਦਾ ਆਪਣੇ ਪੁਲਿਸ ਦੇ ਉੱਤੇ ਜਾਂ ਜਨਤਕ ਵਿਵਸਥਾ ਉੱਤੇ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਬਾਈਵਾਂ, What is the minimum age required to appointed as the governor of state in India? Bharat ਵਿੱਚ ਕਿਸੇ ਰਾਜ ਦਾ ਰਾਜਪਾਲ ਨਿਯੁਕਤ ਹੋਣ ਲਈ ਘੱਟੋ ਘੱਟ ਕਿੰਨੀ ਉਮਰ ਲੋੜੀਂਦੀ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਤੇ ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਸੀ ਪੈਂਤੀ ਸਾਲ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਤੇਈਵਾਂ, Which city hosted the twenty twenty-four Summer Olympics? ਤੇ ਦੋਸਤੋ ਪੋਲਿਟੀ ਦੇ ਪ੍ਰਸ਼ਨ ਉੱਪਰ ਖਤਮ ਹੋ ਗਏ, ਪਹਿਲਾਂ ਪੰਜਾਬ ਜੀਕੇ ਦੇ ਵੀ ਆ ਲਏ, ਪੋਲਿਟੀ ਦੇ ਵੀ, ਹੁਣ ਕਰੰਟ ਅਫੇਅਰ ਦੇ ਪ੍ਰਸ਼ਨ ਚੱਲਣ ਲੱਗੇ ਆ। ਵਿਚ ਸਿਟੀ ਹੋਸਟਡ ਦੋ ਹਜ਼ਾਰ ਚੌਵੀ ਸਮਰ ਓਲੰਪਿਕਸ? ਦੋ ਹਜ਼ਾਰ ਚੌਵੀ ਦੇ ਗਰਮੀ ਦੀਆਂ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਕਿਸ ਸ਼ਹਿਰ ਨੇ ਕੀਤੀ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਪੈਰਿਸ, ਠੀਕ ਆ। ਮੌਕ ਟੈਸਟ ਬੱਚਿਓ ਪੂਰਾ ਦਿਆ ਕਰੋ, ਇਸ ਨਾਲ ਤੁਹਾਡੀ ਵਧੀਆ ਪ੍ਰੈਕਟਿਸ ਹੋ ਜਾਏਗੀ, ਠੀਕ ਆ। ਜੇ ਰੋਜ਼ ਦੀ ਰੋਜ਼ ਮੌਕ ਟੈਸਟ ਦਿੰਦੇ ਰਹੇ ਨਾ, ਬਹੁਤ ਸਾਰੇ ਕੁਐਸਚਨ ਤੁਹਾਡੇ ਮੌਕ ਟੈਸਟ ਰਾਹੀਂ ਹੀ ਕਵਰ ਹੋ ਜਾਣਗੇ, ਠੀਕ ਆ। ਤੇ ਉੱਤਰ ਦੇਣ ਦੀ ਕੋਸ਼ਿਸ਼ ਕਰਿਆ ਕਰੋ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, Which major international organization faced scrutiny and calls for reform regarding its effectiveness in handling global crisis in twenty twenty-four? ਦੋ ਹਜ਼ਾਰ ਚੌਵੀ ਵਿੱਚ ਕਿਹੜੀ ਪ੍ਰਮੁੱਖ ਅੰਤਰਰਾਸ਼ਟਰੀ ਸੰਸਥਾ ਨੂੰ ਵਿਸ਼ਵ ਸੰਕਟਾਂ ਨਾਲ ਨਜਿੱਠਣ ਵਿੱਚ ਇਸ ਦੀ ਪ੍ਰਭਾਵਸ਼ੀਲਤਾ ਦੇ ਸੰਬੰਧ ਵਿੱਚ ਜਾਂਚ ਅਤੇ ਸੁਧਾਰਾਂ ਦੀ ਮੰਗ ਦਾ ਸਾਹਮਣਾ ਕਰਨਾ ਪਿਆ? ਆਪਸ਼ਨਾਂ ਤੁਸੀਂ ਦੇਖ ਸਕਦੇ ਹੋ ਤੇ ਉੱਤਰ ਵੀ ਤੁਸੀਂ ਦੇਣਾ ਹੈ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option C U N, United Nation, ਸੰਯੁਕਤ ਰਾਸ਼ਟਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। Which Indian badminton player achieved a career high ranking or won a W won a major B W F World Tour title in twenty twenty-four? ਕਿਸ ਭਾਰਤੀ ਬੈਡਮਿੰਟਨ ਖਿਡਾਰੀ ਨੇ ਦੋ ਹਜ਼ਾਰ ਚੌਵੀ ਵਿੱਚ ਕਰੀਅਰ ਉੱਚ ਰੈਂਕਿੰਗ ਹਾਸਲ ਕੀਤੀ ਜਾਂ ਕੋਈ ਵੱਡਾ ਬੀ ਡਬਲਿਊ ਐਫ ਵਿਸ਼ਵ ਟੂਰ ਖਿਤਾਬ ਜਿੱਤਿਆ?
ਉੱਤਰ ਦਿਓ ਬੱਚਿਓ ਤੇ ਨਾਲ ਦੀ ਨਾਲ ਆਪਣਾ ਨੰਬਰ ਜੋੜਦੇ ਜਾਇਓ, ਠੀਕ ਹੈ, ਤੁਹਾਡੇ ਕਿੰਨੇ ਬਣੇ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਠੀਕ ਆ, ਸਾਤਵਿਕ ਸਾਈਰਾਜ ਐਂਡ ਸਾਤਵਿਕ ਸਾਈਰਾਜ ਰੈਂਕੀ ਰੈਡੀ ਐਂਡ ਚਿਰਾਗ ਸ਼ੈਟੀ, ਠੀਕ ਆ। ਅੱਗੇ ਚੱਲਦੇ ਹਾਂ। ਅਗਲਾ ਪ੍ਰਸ਼ਨ ਆ ਗਿਆ, What significant development occurred related to India's neighbourhood policy, particularly concerning relation with Sri Lanka or Bangladesh in ਦੋ ਹਜ਼ਾਰ ਚੌਵੀ? ਦੋ ਹਜ਼ਾਰ ਚੌਵੀ ਵਿੱਚ ਭਾਰਤ ਦੀ ਗੁਆਂਢੀ ਨੀਤੀ, ਖਾਸ ਕਰਕੇ ਸ਼੍ਰੀਲੰਕਾ ਜਾਂ ਬੰਗਲਾਦੇਸ਼ ਨਾਲ ਸੰਬੰਧਾਂ ਦੇ ਸੰਬੰਧ ਵਿੱਚ ਕਿਹੜਾ ਮਹੱਤਵਪੂਰਨ ਵਿਕਾਸ ਹੋਇਆ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option C, launch of new connectivity project, ਮਤਲਬ ਕਿ ਐਨਰਜੀ ਤੇ ਟਰਾਂਸਪੋਰਟ ਐਕਸੈਕਟਰਾ ਹੋ ਗਏ, ਨਵੇਂ ਕਨੈਕਟੀਵਿਟੀ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ, ਜਿਵੇਂ ਊਰਜਾ, ਆਵਾਜਾਈ ਵਗੈਰਾ, ਠੀਕ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਸਤਾਈਵਾਂ, Which film won the Academy Award Oscar for the best picture in ਦੋ ਹਜ਼ਾਰ ਚੌਵੀ? ਦੋ ਹਜ਼ਾਰ ਚੌਵੀ ਵਿੱਚ ਕਿਸ ਫਿਲਮ ਨੇ ਸਰਬੋਤਮ ਫਿਲਮ ਲਈ ਅਕੈਡਮੀ ਅਵਾਰਡ ਆਸਕਾਰ ਜਿੱਤਿਆ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਦੋਸਤੋ, ਮਹਾਪੈਕ ਲੈ ਲਿਓ, ਉਸ ਦੇ ਵਿੱਚ ਇਹ ਸਾਰੇ ਮੌਕ ਟੈਸਟ ਵੀ ਆਪਾਂ ਨੇ ਅਪਲੋਡ ਕਰ ਦੇਣੇ ਆ, ਠੀਕ ਆ। ਤੇ ਮਹਾਪੈਕ ਦੇ ਵਿੱਚ ਤੁਹਾਨੂੰ ਕੰਪਲੀਟ ਪੈਕ ਮਿਲੇਗਾ, ਠੀਕ ਆ। ਇਹ ਤੁਹਾਡਾ ਬੈਨੀਫਿਟ ਆ ਕਿ ਤੁਸੀਂ ਇੱਕ ਜਗ੍ਹਾ ਪੜ੍ਹਨਾ ਚਾਹੁੰਦੇ ਹੋ। ਤੇ ਪੁਰਾਣੇ ਪੇਪਰ ਸਿਰਫ ਤੇਰਾਂ ਰੁਪਏ ਦੇ ਵਿੱਚ, ਠੀਕ ਹੈ। ਨੰਬਰ ਆਪਣਾ nine triple eight seven four three six eight nine, ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ। ਆਪਣੀ ਐਪ Nokriguru, ਉਸ ਦੇ ਵਿੱਚ ਸਾਰਾ ਮਟੀਰੀਅਲ ਮਿਲੇਗਾ, ਠੀਕ ਆ। ਤੇ ਲਿੰਕ ਮੈਂ ਤੁਹਾਨੂੰ nine triple eight seven four three six eight nine number ਤੋਂ ਭੇਜ ਦੂੰਗਾ, ਤੁਸੀਂ WhatsApp ਕਰਨਾ ਮੈਨੂੰ, ਠੀਕ ਆ। ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਓਪਨ ਓਪਨਹਾਈਮਰ, ਠੀਕ ਆ, ਓਪਨਹਾਈਮਰ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। The Nobel Prize in Literature ਦੋ ਹਜ਼ਾਰ ਚੌਵੀ was awarded to whom? ਠੀਕ ਆ। ਤੇ ਜੋ ਅਕਤੂਬਰ ਦੇ ਵਿੱਚ ਅਪਡੇਟ ਹੋਇਆ ਸੀ, ਨੋਬਲ ਪੁਰਸਕਾਰ ਦੋ ਹਜ਼ਾਰ ਚੌਵੀ ਕਿਸ ਨੂੰ ਦਿੱਤਾ ਗਿਆ? ਤੇ ਇਸ ਦਾ ਉੱਤਰ ਤੁਸੀਂ ਦੱਸਣਾ ਪਹਿਲਾਂ। ਚਾਰੇ ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, ਹਾਂਗਕਾਂਗ, ਹਾਂਗਕਾਂਗ, ਠੀਕ ਆ। ਉਹਨਾਂ ਨੂੰ ਨੋਬਲ ਪ੍ਰਾਈਜ਼ ਇਨ ਲਿਟਰੇਚਰ ਮਿਲਿਆ ਹਾਂਗਕਾਂਗ ਨੂੰ, ਯਾਦ ਰੱਖਣਾ। Which Indian state conducted its assembly election alongside the Lok Sabha election ਦੋ ਹਜ਼ਾਰ ਚੌਵੀ? ਦੋ ਹਜ਼ਾਰ ਚੌਵੀ ਵਿੱਚ ਲੋਕ ਸਭਾ ਚੋਣਾਂ ਦੇ ਨਾਲ ਨਾਲ ਕਿਸ ਭਾਰਤੀ ਰਾਜ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਉੜੀਸਾ, ਠੀਕ ਆ। ਉੜੀਸਾ ਦੇ ਵਿੱਚ ਲੋਕ ਸਭਾ ਚੋਣਾਂ ਦੇ ਨਾਲ ਨਾਲ ਰਾਜ ਦੀਆਂ ਚੋਣਾਂ ਵੀ, ਵਿਧਾਨ ਸਭਾ ਦੀਆਂ ਚੋਣਾਂ ਵੀ ਹੋਈਆਂ। ਉੜੀਸਾ ਦੇ ਨਾਲ ਤਿੰਨ ਹੋਰ ਰਾਜ ਆ, ਚਾਰ, ਟੋਟਲ ਚਾਰ ਰਾਜਾਂ 'ਚ ਹੋਇਆ ਸੀ ਇੱਦਾਂ: ਉੜੀਸਾ, ਆਂਧਰਾ ਪ੍ਰਦੇਸ਼, ਅਰੁਣਾਚਲ ਪ੍ਰਦੇਸ਼, ਸਿੱਕਮ। ਪ੍ਰਸ਼ਨ ਤੀਹਵਾਂ ਆ ਗਿਆ, Which major global summit was India scheduled to host in late ਦੋ ਹਜ਼ਾਰ ਚੌਵੀ or early ਦੋ ਹਜ਼ਾਰ ਪੱਚੀ, focusing on international cooperation? Bharat ਦੋ ਹਜ਼ਾਰ ਚੌਵੀ ਦੇ ਅਖੀਰ ਜਾਂ ਦੋ ਹਜ਼ਾਰ ਪੱਚੀ ਦੇ ਸ਼ੁਰੂ ਵਿੱਚ ਕਿਹੜੇ ਵੱਡੇ ਗਲੋਬਲ ਸੰਮੇਲਨ ਦੀ ਮੇਜ਼ਬਾਨੀ ਕਰਨ ਵਾਲਾ ਸੀ, ਜੋ ਅੰਤਰਰਾਸ਼ਟਰੀ ਸਹਿਯੋਗ ਉੱਤੇ ਕੇਂਦਰਿਤ ਹੈ? ਚਾਰੇ ਆਪਸ਼ਨਾਂ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option C, Quad Leader Summit, ਠੀਕ ਆ। ਪ੍ਰਸ਼ਨ ਇਕੱਤੀਵਾਂ ਆ ਗਿਆ, The term per and polyfluoroalkyl substance was frequently in news in twenty twenty-four due to concern about what? Per and polyfluoroalkyl substances ਸ਼ਬਦ ਦੋ ਹਜ਼ਾਰ ਚੌਵੀ ਵਿੱਚ ਕਿਸ ਚਿੰਤਾ ਕਾਰਨ ਅਕਸਰ ਖਬਰਾਂ ਵਿੱਚ ਰਿਹਾ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ, ਤੁਸੀਂ ਉੱਤਰ ਦੇ ਸਕਦੇ ਹੋ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option B, water contamination and health risk। ਪਾਣੀ ਦੀ ਗੰਦਗੀ ਅਤੇ ਸਿਹਤ ਖਤਰੇ ਕਰਕੇ ਇਹ ਸ਼ਬਦ ਚਰਚਾ 'ਚ ਰਿਹਾ, ਇਹ ਸਬਸਟੈਂਸ ਚਰਚਾ 'ਚ ਰਿਹਾ। ਪ੍ਰਸ਼ਨ ਬੱਤੀਵਾਂ, Which Indian state launched a major initiative for policy focus major initiative or policy focused on renewable energy transition during twenty twenty-four? ਦੋ ਹਜ਼ਾਰ ਚੌਵੀ ਦੌਰਾਨ ਕਿਸ ਭਾਰਤੀ ਰਾਜ ਨੇ ਨਵਿਆਉਣਯੋਗ ਊਰਜਾ ਪਰਿਵਰਤਨ ਉੱਤੇ ਕੇਂਦਰਿਤ ਇੱਕ ਵੱਡੀ ਪਹਿਲਕਦਮੀ ਜਾਂ ਨੀਤੀ ਸ਼ੁਰੂ ਕੀਤੀ? ਰਾਜਾਂ ਦੇ ਨਾਮ ਦਿੱਤੇ ਹੋਏ ਆ, ਤੁਸੀਂ ਦੱਸਣਾ ਕਿ ਇਸ ਭਾਰਤੀ ਰਾਜ ਨੇ ਨਵਿਆਉਣਯੋਗ ਊਰਜਾ ਪਰਿਵਰਤਨ ਉੱਤੇ ਕੇਂਦਰਿਤ ਵੱਡੀ ਪਹਿਲਕਦਮੀ ਦੀ ਨੀਤੀ ਸ਼ੁਰੂ ਕੀਤੀ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਗੁਜਰਾਤ, ਠੀਕ ਆ। ਰਾਜਸਥਾਨ ਵੀ ਆ ਸਕਦਾ ਆਪਸ਼ਨ ਤੁਹਾਨੂੰ, ਰਾਜਸਥਾਨ ਵੀ ਹੋ ਸਕਦਾ। ਗੁਜਰਾਤ ਅਤੇ ਰਾਜਸਥਾਨ 'ਚ ਬਹੁਤ ਜ਼ਿਆਦਾ ਸੋਲਰ ਰਿਗਾਰਡਿੰਗ ਕੰਮ ਹੋਇਆ, ਠੀਕ ਆ, ਅਤੇ ਗੁਜਰਾਤ ਇਸ ਦਾ ਉੱਤਰ ਬਣਦਾ ਇਸ ਸਵਾਲ ਦੇ ਅਕੋਰਡਿੰਗ। ਅਗਲਾ ਪ੍ਰਸ਼ਨ ਹੈਗਾ, The James Webb Space Telescope continue to provide ground breaking data in twenty twenty-four. What part of the electromagnetic spectrum does it primarily observe? James Webb Space Telescope ਨੇ ਦੋ ਹਜ਼ਾਰ ਚੌਵੀ ਵਿੱਚ ਮਹੱਤਵਪੂਰਨ ਡਾਟਾ ਪ੍ਰਦਾਨ ਕਰਨਾ ਜਾਰੀ ਰੱਖਿਆ। ਇਹ ਮੁੱਖ ਤੌਰ 'ਤੇ ਇਲੈਕਟ੍ਰੋਮੈਗਨੈਟਿਕ ਸਪੈਕਟਰਮ ਦੇ ਕਿਹੜੇ ਹਿੱਸੇ ਦਾ ਨਿਰੀਖਣ ਕਰਦਾ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option C, infrared light, infrared wavelengths, ਠੀਕ ਆ। ਇਹਨਾਂ ਤੱਕ ਮਤਲਬ ਕਿ ਮਹੱਤਵਪੂਰਨ ਡਾਟਾ ਪ੍ਰਦਾਨ ਕਰਦਾ ਹੈ ਅਤੇ ਇਲੈਕਟ੍ਰੋਮੈਗਨੈਟਿਕ ਸਪੈਕਟਰਮ ਦੇ ਇਨਫਰਾਰੈਡ ਲਾਈਟ ਜਾਂ ਵੇਵਲੈਂਥ ਤੱਕ ਨਿਰੀਖਣ ਕਰਦਾ ਇਹ ਜੇਮਸ ਵੈਬ ਸਪੇਸ ਟੈਲੀਸਕੋਪ। ਪ੍ਰਸ਼ਨ ਚੌਂਤੀਵਾਂ, Which major technical advancement saw widespread discussion and development regarding its ethical implication and potential impact on jobs in twenty twenty-four? ਦੋ ਹਜ਼ਾਰ ਚੌਵੀ ਵਿੱਚ ਕਿਹੜੀ ਵੱਡੀ ਤਕਨੀਕੀ ਉੱਨਤੀ ਦੇ ਇਸ ਦੇ ਨੈਤਿਕ ਪ੍ਰਭਾਵਾਂ ਅਤੇ ਨੌਕਰੀਆਂ ਉੱਤੇ ਸੰਭਾਵੀ ਅਸਰ ਬਾਰੇ ਵਿਆਪਕ ਚਰਚਾ ਅਤੇ ਵਿਕਾਸ ਦੇਖਿਆ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ।
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option C, generative artificial artificial intelligence, ਠੀਕ ਆ। ਇਸ ਨੇ ਬਹੁਤ ਜ਼ਿਆਦਾ ਪ੍ਰਭਾਵ ਪਾਇਆ, ਠੀਕ ਆ। ਇਸ ਤਕਨੀਕ ਨੇ ਇਸ ਦੇ ਨੈਤਿਕ ਪ੍ਰਭਾਵ ਅਤੇ ਨੌਕਰੀਆਂ ਉੱਤੇ ਸੰਭਾਵੀ ਅਸਰ ਚਰਚਾ ਅਤੇ ਚਰਚਾ ਵਿੱਚ ਰਿਹਾ, ਠੀਕ ਆ। ਅੱਗੇ ਗੱਲ ਕਰਦੇ ਪ੍ਰਸ਼ਨ ਪੈਂਤੀਵਾਂ। The conflict between which two nation groups continue to be a major focus of international diplomacy and humanitarian concern throughout ਦੋ ਹਜ਼ਾਰ ਚੌਵੀ? ਦੋ ਹਜ਼ਾਰ ਚੌਵੀ ਦੌਰਾਨ ਕਿਹੜੇ ਦੋ ਦੇਸ਼ਾਂ ਸਮੂਹਾਂ ਵਿਚਕਾਰ ਸੰਘਰਸ਼ ਅਤੇ ਅੰਤਰਰਾਸ਼ਟਰੀ ਕੂਟਨੀਤੀ ਅਤੇ ਮਾਨਵਤਾਵਾਦੀ ਚਿੰਤਾ ਦਾ ਮੁੱਖ ਕੇਂਦਰ ਬਣਿਆ ਰਿਹਾ? ਇਹ ਤੁਹਾਨੂੰ ਸਾਰਿਆਂ ਨੂੰ ਉੱਤਰ ਆਉਂਦਾ ਹੋਊਗਾ ਇਸ ਦਾ। ਚਾਰੇ ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਉੱਤਰ ਦੇ ਸਕਦੇ ਹੋ। ਤੇ ਲਾਸਟ ਵਿੱਚ ਕਮੈਂਟ ਬਾਕਸ 'ਚ ਕਮੈਂਟ ਕਰਕੇ ਸਕੋਰ ਜ਼ਰੂਰ ਦੱਸਣਾ ਤੇ ਹੋਰ ਬੱਚਿਆਂ ਤੱਕ ਇਹ ਵੀਡੀਓ ਵੱਧ ਤੋਂ ਵੱਧ ਪਹੁੰਚਾਉਣੀ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਤੇ ਬੈਲ ਆਈਕਨ ਵੀ ਦਬਾਉਣਾ ਤਾਂ ਜੋ ਤੁਹਾਨੂੰ ਅਗਲੇਰੀ ਵੀਡੀਓ ਦਾ ਲਿੰਕ ਮਿਲਦਾ ਰਹੇ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਰੂਸ ਅਤੇ ਯੂਕਰੇਨ, ਠੀਕ ਆ। ਤੇ ਇਸ ਤੋਂ ਇਲਾਵਾ ਇਸਰਾਇਲ ਤੇ ਹਮਾਸ ਵੀ, ਠੀਕ ਆ, ਆਪਸ਼ਨ ਆਉਂਦੀ ਤਾਂ ਇਹ ਵੀ ਤੁਸੀਂ ਇਸ ਦਾ ਉੱਤਰ ਦੇ ਸਕਦੇ ਸੀ। ਇਜ਼ਰਾਈਲ ਤੇ ਹਮਾਸ ਦੀ ਕਨਫਲਿਕਟ ਵੀ ਰਹੀ ਆ, ਜੋ ਦੋ ਦੇਸ਼ਾਂ ਦੇ ਵਿਚਕਾਰ ਸੰਘਰਸ਼ ਅੰਤਰਰਾਸ਼ਟਰੀ ਕੂਟਨੀਤੀ ਅਤੇ ਮਾਨਵਤਾਵਾਦੀ ਚਿੰਤਾ ਦਾ ਮੁੱਖ ਕੇਂਦਰ ਬਣਿਆ ਹੋਇਆ। ਇਜ਼ਰਾਈਲ ਹਮਾਸ ਹੋ ਗਿਆ, ਰਸ਼ੀਆ ਯੂਕਰੇਨ ਹੋ ਗਿਆ, ਠੀਕ ਆ। ਇਹਨਾਂ ਦੀਆਂ ਆਪਸ 'ਚ ਜੰਗਾਂ ਚੱਲਦੀਆਂ, ਲੜਾਈਆਂ ਚੱਲਦੀਆਂ, ਠੀਕ ਆ, ਤੇ ਮਾਨਵਤਾ ਲਈ ਖਤਰਾ ਹੈ, ਠੀਕ ਹੈ, ਚਿੰਤਾ ਦਾ ਕਾਰਨ ਹੈ। ਤੇ ਅੱਜ ਦੀ ਵੀਡੀਓ 'ਚ ਬਸ ਇੰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।